ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਹੈ ਜੀ ਹਜ਼ਰਤ ਪੀਰ ਹਰਵੰਸ਼ ਸ਼ਾਹ ਕਾਦਰੀ। ਇਹ ਜਿਹੜਾ ਪਹਿਲੇ ਇਹ ਉਰਸ ਮਨਾ ਰਿਹਾ ਮਨਾਇਆ ਜਾ ਰਿਹਾ ਆ, ਇਹ ਹਜ਼ਰਤ ਪੀਰ ਬਾਬਾ ਕਿਸ਼ੋਰ ਸ਼ਾਹ ਜੀ ਚਿਸ਼ਤੀ ਸਾਬਰੀ ਰਹਿਮਤੁੱਲਾਹ ਅਲੈਹ, ਉਹਨਾਂ ਦੇ ਪੀਰੋ ਮੁਰਸ਼ਿਦ ਹਜ਼ਰਤ ਪੀਰ ਮਕਬੂਲ ਸ਼ਾਹ ਚਿਸ਼ਤੀ ਸਾਬਰੀ ਤੇ ਗਾਂਹ ਜਾ ਕੇ ਗੱਦੀ ਜਿਹੜੀ ਆ ਦਾਤਾ ਅਲੀ ਅਹਿਮਦ ਸਾਬਰ ਪਾਕ ਕਲੀਅਰ ਸ਼ਰੀਫ ਵਿੱਚ ਜਾ ਕੇ ਮਿਲਦੀ ਆ। ਉੱਥੋਂ ਇਹ ਚੱਲ ਕੇ ਆਈ ਆ, ਚੱਲਦੀ ਚੱਲਦੀ ਫਿਰ ਇੱਦਾਂ ਆਈ ਆ। ਤੇ ਹਜ਼ਰਤ ਪੀਰ ਬਾਬਾ ਕਿਸ਼ੋਰ ਸ਼ਾਹ ਜਿਹੜੇ ਸੀ, ਉਹ ਪਿਛਲੇ ਸਾਲ ਚੌਦਾਂ ਜੂਨ ਨੂੰ ਜਿਹੜੇ ਸੀਗੇ ਉਹ ਦੁਨੀਆ ਤੋਂ ਵਫਾ ਪਰਦਾ ਕਰ ਗਏ ਸੀਗੇ ਤੇ ਉਹਨਾਂ ਦੀ ਯਾਦ ਦੇ ਵਿੱਚ ਪਹਿਲਾ ਉਰਸ ਮੁਬਾਰਕ ਜਿਹੜਾ ਉਹਨਾਂ ਦਾ ਅੰਮ੍ਰਿਤਸਰ ਤੇ ਰਾਮਬਾਗ ਮਨਾਇਆ ਜਾ ਰਿਹਾ ਆ। ਇਹਦੇ ਜਿਹੜੇ ਆ ਦੇਖਭਾਲ ਕਰ ਰਹੇ ਆ, ਉਰਸ ਦੇ ਕਰਤਾ ਧਰਤਾ ਆ ਤੇ ਉਹ ਹੈਗੇ ਆ ਖਲੀਫਾ ਸਤਿੰਦਰ ਕਾਦਰੀ ਜੀ। ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਉਰਸ ਜਿਹੜਾ ਮਨਾ ਰਿਹਾ ਮਨਾਇਆ ਜਾ ਰਿਹਾ ਆ। ਤੇ ਸਤਿੰਦਰ ਕਾਦਰੀ ਦੇ ਜਿਹੜੇ ਆਪਣੇ ਹਜ਼ਰਤ ਪੀਰ ਬਾਬਾ ਖਜੂਰ ਸ਼ਾਹ ਚਿਸ਼ਤੀ ਸਾਬਰੀ ਸੀ, ਉਹ ਇਹਨਾਂ ਦੇ ਦਾ ਆਪਣੇ ਤਾਇਆ ਜੀ ਵੀ ਸੀ ਤੇ ਇਹ ਜਿਹੜਾ ਘਰਾਨਾ ਇਹਨਾਂ ਦਾ ਚੱਲਿਆ ਆ ਰਿਹਾ ਆ ਤੇ ਬਹੁਤ ਪਿੱਛੋਂ ਚੱਲਿਆ ਜਾਂ ਪਿੱਛੇ ਜਾਈਏ ਆਪਾਂ, ਆਕਾ ਕਾਇਨਾਤ ਤੋਂ ਚੱਲ ਕੇ ਆਉਂਦਾ ਕਾਲੀ ਕਮਲੀ ਵਾਲੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੋਂ, ਫਿਰ ਮੌਲਾ ਮੁਸ਼ਕਿਲ ਕੁਸ਼ਾ ਤੋਂ, ਮੀਰਾ ਗੌਸੇ ਸਕਲੈਨ ਸ਼ੇਖ ਅਬਦੁਲ ਕਾਦਰ ਜਿਲਾਨੀ ਰਹਿਮਤੁੱਲਾਹ ਅਲੈਹ ਤੋਂ, ਹਜ਼ਰਤ ਖਵਾਜਾ ਮੋਇਨੁੱਦੀਨ ਚਿਸ਼ਤੀ ਅਜਮੇਰੀ ਸੰਜਰੀ ਤੋਂ, ਇਸ ਤਰ੍ਹਾਂ ਚੱਲਦਾ ਚੱਲਦਾ ਇਹ ਜਿਹੜਾ ਸਾਰਾ ਹੀ ਆ ਇਹ ਘਰਾਨਾ ਆ ਰਿਹਾ।
ਜੀ। ਜੀ।
ਤੇ ਇਹ ਹਜ਼ਰਤ ਪੀਰ ਬਾਬਾ ਖਜੂਰ ਸ਼ਾਹ ਚਿਸ਼ਤੀ ਸਾਬਰੀ ਦਾ ਜਿਹੜਾ ਪਹਿਲਾ ਉਰਸ ਜਿਹੜਾ ਆ ਇਹ ਮਨਾਇਆ ਜਾ ਰਿਹਾ ਜੀ ਰਾਮਬਾਗ ਪਾਣੀ ਵਾਲੀ ਟੈਂਕੀ ਦੇ ਕੋਲ।
ਅ, ਸੰਗਤਾਂ ਜਿਹੜੀਆਂ ਇਸ ਟਾਈਮ ਵੀਡੀਓ ਦੇਖ ਰਹੀਆਂ ਵਾ ਦੇਸ਼ ਵਿਦੇਸ਼ਾਂ ਦੇ ਵਿੱਚ, ਕੋਈ ਮੈਸੇਜ, ਕੋਈ ਸੁਨੇਹਾ ਤੁਹਾਡੇ ਵੱਲੋਂ?
ਜੀ, ਮੈਸੇਜ ਇਹ ਆ ਵੀ ਇਹ ਜਿਹੜਾ ਪੀਰੀ ਫਕੀਰੀ ਦਾ ਦੌਰ ਆ ਨਾ, ਇਹ ਕਿਸੇ ਮਜ਼ਹਬ ਦੇ ਨਾਲ ਨਹੀਂ ਤਾਲੁਕਾਤ ਰੱਖਦਾ। ਇਹ ਸਿਰਫ ਕਹਿੰਦੇ ਆ ਵੀ ਮਾਲਕ ਇੱਕ ਆ, ਉਹਨੂੰ ਚਾਹੇ ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਪਰਮਾਤਮਾ ਕਹਿ ਲਓ, ਰਾਮ ਕਹਿ ਲਓ, ਰਹੀਮ ਕਹਿ ਲਓ, ਗੋਡ ਕਹਿ ਲਓ।
ਜੀ।
ਪਰਮਾਤਮਾ ਇੱਕ ਆ, ਸਰਵ ਵਿਆਪਕ ਜੋਤ ਆ। ਜੋਤ ਵੀ ਇੱਕੋ ਹੀ ਆ ਤੇ ਮਕਾਮ ਵੀ ਇੱਕੋ ਹੀ ਆ।
ਜੀ।
ਤੇ ਸਾਰੇ ਜਿਹੜੇ ਦੇਖ ਰਹੇ ਆ ਉਹਨਾਂ ਨੂੰ ਇਹ ਸੰਦੇਸ਼ਾ ਆ ਕਿ ਜਿੱਥੇ ਜਿੱਥੇ ਵੀ ਲੱਗਦਾ ਆ, ਜਿੱਦਾਂ ਦਾ ਅੱਜ ਕੱਲ੍ਹ ਦਾ ਮਾਹੌਲ ਚੱਲਦਾ, ਆਪਣੇ ਆਪਣੇ ਮਾਲਕ ਨਾਲ, ਆਪਣੇ ਆਪਣੀ ਬਾਣੀ, ਜਿੱਥੇ ਵੀ ਬਾਣੀ ਨਾਲ ਜੁੜੇ ਆ, ਉਸ ਬਾਣੀ ਦੇ ਨਾਲ ਜਿਹੜਾ ਪਿਆਰ ਕਰੋ, ਉਹ 'ਤੇ ਜੋ ਫਰਮਾਨ ਕਹਿੰਦੇ ਆ ਬਾਣੀ ਉਹ 'ਤੇ ਚੱਲੋ, ਉਸ ਕੀਤੇ ਕਾਇਦੇ ਨੂੰ ਪੂਰਾ ਕਰੋ। ਇਹ ਆ ਕਿ ਪਿਆਰ ਮੁਹੱਬਤ ਨਾਲ ਰਹੋ, ਨਸ਼ਿਆਂ ਤੋਂ ਪਰਹੇਜ਼ ਕਰਕੇ ਰਹੋ, ਹੱਕ ਸੱਚ ਦੀ ਰੋਟੀ ਕਮਾਓ ਤੇ ਜਿੰਨਾ ਵੀ ਹੋਵੇ ਆਪਣੀ ਦਸਵਾਂ ਦੀ ਕਿਰਤ ਕਰਕੇ ਤੇ ਗੁਰੂ ਘਰ 'ਚ ਵੀ ਸੇਵਾ ਲਾਓ ਤੇ ਗੁਰੂ ਇੱਕ ਵਾ, ਸੇਵਾ ਅਨੇਕ ਆ।
ਜੀ।
ਠੀਕ ਆ ਜੀ।
ਤੇ ਇਸ ਕਰਕੇ ਆ ਸਾਰੀਆਂ ਜਿੰਨੇ ਵੀ ਦੇਖਦੇ ਆ, ਆਈ ਗਈ ਸੰਗਤ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ ਇਸ ਬਾਬਾ ਕਿਸ਼ੋਰ ਸ਼ਾਹ, ਹਜ਼ਰਤ ਬਾਬਾ ਕਿਸ਼ੋਰ ਸ਼ਾਹ ਚਿਸ਼ਤੀ ਸਾਬਰੀ ਜੀ ਦੇ ਉਰਸ ਮੁਬਾਰਕ ਦੀਆਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਹਰ ਇੱਕ ਨੂੰ ਵਧਾਈਆਂ ਜੀ।
ਜੀ, ਧੰਨਵਾਦ ਜੀ।
ਬਿਸਮਿਲ੍ਲਾਹਿਰ ਰਹਿਮਾਨ ਰਹੀਮ।
ਜੀ, ਧੰਨਵਾਦ।
बिस्मिल्लाहिर्रहमानिर्रहीम।
ਜੀ।
आज पंजाब की सरजमीन में, ज़िला अमृतसर, शहर अमृतसर में, मोहल्ला रामबाग में टंकी के नीचे हज़रत पीर किशोर शाह चिश्ती साबरी का पहला उर्स मुबारक रामबाग सब्जी मंडी में मनाया जा रहा है, जिनकी दरगाह हज़रत सैयद गरीब शाह चिश्ती अल मरूफ टाली पीर सरकार के आस्थाने पर बनाई गई है बटाला शरीफ में, और महफिल शमा का आगाज़, लंगर का आगाज़ अमृतसर में हो रहा है। हम वहाँ के शाह गाबिल साबरी चिश्ती अल मरूफ बाबू शाह चिश्ती साबरी शहजादा नशीन दरगाह सैयद बाबा गरीब शाह चिश्ती अल मरूफ टाली पीर सरकार के आस्थाने से अमृतसर रामबाग में सतिंदर कादरी जी के पास इस उर्स मुबारक में शामिल हुए हैं। और इस उर्स मुबारक की जो भी रस्मात हो रही है, उस रस्मात में हमारे भाई हज़रत हरबंश शाह कादरी जी भी यहाँ मौजूद है और तमाम पंजाब से सूफियान अलग अलग खानगाह से यहाँ तशरीफ़ लाएंगे और लंगर तकसीम होगा और भी लंगर के जो भी इंतज़ाम है, ठंडे के, गर्म के, वो सतिंदर कादरी जी करेंगे और उनके साथ उनकी तमाम फैमिली, तमाम उनके सेवादार गुरु भाई करेंगे। इंशाअल्लाह इस महफ़िल को हम अपनी तरफ से लाख लाख मुबारकबाद देते हैं।
ਜੀ।
आमीन आमीन।